ਮਮਾ ਮੂਲ ਗਹਿਆ ਮਨ ਮਾਨੈ, ਮਰਮੀ ਹੋਏ ਸੁ ਮਨ ਕੋ ਜਾਣੈ।
ਮਮਾ ਮੂਲ ਗਹਿ ਮਨ ਮਾਨੈ, ਉਹ ਸ਼ਕਤੀ ਦਾ ਮੂਲ ਹੈ ਜਿਹੜਾ ਕੇਂਦਰ, ਜਿੱਥੋਂ ਸ਼ਕਤੀ ਪੈਦਾ ਹੋ ਰਹੀ ਹੈ, ਜਿਹਦੇ ਵਿੱਚ ਸ਼ਕਤੀ ਹੈ, ਉਹ ਸ਼ਕਤੀ ਦਾ ਮੂਲ ਹੈ।
ਮਮਾ ਮੂਲ ਗਹਿਆ ਮਨ ਮਾਨੈ,
ਜਦ ਮੂਲ ਆ ਗਿਆ ਸਾਡੇ ਪਕੜ 'ਚ ਵੀ ਸ਼ਕਤੀ ਤਾਂ ਇੱਥੋਂ ਪੈਦਾ ਹੋ ਰਹੀ ਹੈ, ਸ਼ਕਤੀ ਦਾ ਕੇਂਦਰ ਤਾਂ ਹੈ,
ਮਨ ਮਾਨੈ।
ਫਿਰ ਮਨ ਮੰਨਿਆ ਬਈ ਆਹ ਡੋਰੀ ਇੱਥੇ ਸੀ, ਕਰਨ ਵਾਲਾ ਕੋਈ ਹੋਰ ਹੈ, ਸ਼ਕਤੀ ਕਿਤੇ ਹੋਰ ਹੈ। ਮਨ ਮੰਨਣਾ, ਫਿਰ ਮਨ ਮੰਨਦਾ। ਉਹ ਜਿੰਨਾ ਚਿਰ ਮੂਲ ਪਕੜ 'ਚ ਨਹੀਂ ਆਉਂਦਾ, ਮਨ ਨਹੀਂ ਓਨਾ ਚਿਰ ਮੰਨਦਾ। ਮਨ ਕਹਿੰਦਾ ਮੇਰੀ ਉਹ ਸ਼ਕਤੀ ਹੈ, ਮੈਂ ਹਾਂ ਸਭ ਕੁਝ। ਇੱਕ ਦਸਮ ਪਾਤਸ਼ਾਹ ਨੇ ਛੋਟੀ ਜਿਹੀ ਗੱਲ ਇਹਦੇ ਬਾਰੇ ਲਾਈਟ ਪਾਈ ਹੋਈ ਹੈ ਇਸ ਪੁਆਇੰਟ ਤੇ। ਉਹ ਕਹਿੰਦਾ ਜਿਵੇਂ ਸੂਰਜ ਦੀ ਧੁੱਪ ਨਾਲ ਰੇਤਾ ਗਰਮ ਹੋ ਜਾਂਦਾ, ਰੇਤਾ ਇੰਨਾ ਹੰਕਾਰ ਚ ਆ ਜਾਂਦਾ ਗਰਮ ਹੋ ਕੇ, ਗਰਮ ਹੁੰਦਾ ਨਾ, ਕਹਿੰਦਾ ਰੱਖ ਦੇ ਪੈਰ, ਫੂਕ ਕੇ ਰੱਖ ਦੂੰ, ਰੱਖਦਾ ਪੈਰ ਹੁਣ ਮੇਰੇ ਤੇ। ਰੇਤਾ ਬੇਇੱਜ਼ਤੀ ਮੰਨਦਾ ਨਾ ਪੈਰ ਰੱਖੇ ਤੇ ਉੱਤੇ ਆਪਣੇ, ਕਿਸੇ ਦੇ ਵੀ ਸਿਰ ਤੇ ਪੈਰ ਰੱਖੀਏ ਬੇਇੱਜ਼ਤੀ ਮੰਨਦਾ। ਉਹ ਕਹਿੰਦੇ ਨੇ ਚਾਹੇ ਕਿੱਡਾ ਵੀ ਆਦਮੀ ਗਰੀਬ ਹੈ, ਜੇ ਉਹਦੀ ਕੋਈ ਬੇਇੱਜ਼ਤੀ ਕਰਦਾ ਹੈ ਜਾਂ ਉਹ ਤੇ ਸਿਰ ਤੇ ਪੈਰ ਰੱਖਦਾ, ਉਹਦੇ ਨਾਲ ਉੱਚਾ ਬਣਦਾ, ਉਹਨੂੰ ਗੁੱਸਾ ਹੁੰਦਾ। ਜੈਸੇ ਰੱਬ ਤੇਜ ਤੇ, ਜਿਵੇਂ ਰਵੀ ਦੇ ਤੇਜ ਤੇ ਰੇਤਾ ਗਰਮ ਹੋ ਜਾਂਦਾ ਹੈ, ਰਵੀ ਵੱਲ ਸ਼ੁੱਦਰ ਨਾ ਜਾਣੀ ਆਪਣ ਹੀ ਗਰਬਾ। ਉਹ ਸ਼ੁੱਦਰ ਇੰਨਾ ਨੀਚ ਹੈ ਰੇਤਾ, ਇਹ ਨਹੀਂ ਦੇਖਦਾ ਵੀ ਸੂਰਜ ਨੇ ਤੈਨੂੰ ਗਰਮ ਕੀਤਾ, ਆਪ ਹੀ ਹੰਕਾਰ ਹੋ ਗਿਆ ਮੈਂ ਗਰਮ। ਐਵੇਂ ਜਿਹੜਾ ਮਨ ਹੈ ਉਹ ਤਾਕਤ ਕਿਸੇ ਹੋਰ ਦੀ ਹੈ, ਇਹ ਐਵੇਂ ਹੀ ਗਰਮ ਹੋਇਆ ਫਿਰਦਾ, ਮੈਂ ਐਵੇਂ ਕਰੀ ਜਾਂਦਾ। ਜਿਵੇਂ ਰੇਤਾ ਗਰਮ ਹੋ ਕੇ ਕਹਿੰਦਾ ਵੀ ਜਿਹੜਾ ਦਾਣਾ ਵੀ ਗਿਰ ਗਿਆ ਭੁੰਨ ਕੇ ਰੱਖ ਦੂੰਗਾ, ਪੈਰ ਰੱਖੂਗਾ ਸਾੜ ਦੂੰਗਾ। ਜਦ ਸੂਰਜ ਛੁਪ ਜਾਂਦਾ ਜਦ ਹੀ ਠੰਡਾ ਹੋ ਜਾਂਦਾ ਰਾਤ ਨੂੰ। ਇਹ ਜਿਹਾ ਹੀ ਮਨ ਦਾ ਦਿੱਤਾ ਵੀ ਇਹ ਤਾਂ ਉਹ ਰੇਤੇ ਵਰਗਾ ਹੀ ਹੈ ਜਿਹੜਾ ਸੂਰਜ ਦੀ ਧੁੱਪ ਨਾਲ ਗਰਮ ਹੁੰਦਾ। ਕਹਿੰਦਾ ਗਰਮੀ ਮੇਰੀ ਹੈ, ਇਹ ਜਿਹੜੀ ਹੈ ਨਾ ਗਰਮੀ ਮੇਰੇ ਅੰਦਰ ਮੇਰੀ ਹੈ, ਮੇਰੇ ਹੁਣ ਉੱਤੇ ਕੋਈ ਤੁਰ ਕੇ ਦਿਖਾਵੇ। ਬਸ ਸੂਰਜ ਗਾਇਬ ਹੋਇਆ ਔਰ ਰੇਤਾ ਠੰਡਾ ਹੋਇਆ, ਰੇਤੇ 'ਚ ਕੀ ਹੈ? ਐਸਾ ਹੀ ਮਨ ਹੈ ਇਹ, ਬਗਾਨੀ ਤਾਕਤ ਨੂੰ ਆਪਣੀ ਤਾਕਤ ਮੰਨੀ ਬੈਠੇ, ਕੁਛ ਵੀ ਨਹੀਂ ਹੈ। ਤਾਂ ਜੋ ਸਮਝ ਆਈ ਫਿਰ ਕਹਿੰਦਾ ਮੈਂ ਨਹੀਂ ਕਛਾਉ ਨਹੀਂ ਕਛਾਇ ਨਾ ਮੋਰਾ, ਇਹ ਗਰਮੀ ਵੀ ਮੇਰੀ ਨਹੀਂ, ਮੈਂ ਵੀ ਕੁਛ ਨਹੀਂ। ਹਾਂਜੀ,
ਮਰਮੀ ਹੋਏ ਸੁ ਮਨ ਕੋ ਜਾਣੈ।
ਮਮਾ ਮੂਲ ਗਹਿ ਮਨ,
ਮੂਲ ਗਹਿਆ ਮਨ ਮਾਨੈ, ਮਰਮੀ ਹੋਏ।
ਜਦ ਆਪਣਾ ਮੂਲ ਪਤਾ ਲੱਗ ਗਿਆ ਫਿਰ ਮਨ ਮੰਨਿਆ ਬਈ ਅਸਲ ਮਨ ਕੌਣ। ਅਸਲ ਮੈਗਨੇਟ ਉਹ ਨਹੀਂ ਸੀ ਜਿਹੜੀ ਸ਼ਕਤੀ ਸੀ, ਅਸਲ ਮੈਗਨੇਟ ਉਹ ਸੀ ਜਿਹਦੇ ਵਿੱਚੋਂ ਸ਼ਕਤੀ ਨਿਕਲਦੀ ਸੀ। ਅਸਲੀ ਮਨ ਜਿਹੜਾ ਹੈ, ਅਸਲੀ ਮਨ ਅੰਦਰਲਾ, ਬਾਹਰਲਾ ਮਨ ਹੁੰਦਾ ਹੀ ਨਹੀਂ। ਮਨ ਇੱਕੋ ਹੀ ਰਹਿ ਗਿਆ, ਹੁਣ ਦੋ ਰਹੀ ਨਹੀਂ।
ਮਰਮੀ ਹੋਏ ਇਸ ਮਨ ਕੋ ਜਾਣੈ।
ਮਰਮੀ ਹੋਏ ਸੋ ਮਨ ਕੋ ਜਾਣੈ। ਹੁਣ ਖੋਜੀ ਹੋਵੇ ਤਾਂ ਮਨ ਜਾਣੇ, ਮਨ ਤਾਂ ਉਹ ਹੈ ਜਿਹੜਾ ਅੰਦਰ ਬੈਠਾ ਹੈ, ਬਾਹਰ ਵਾਲਾ ਮਨ ਨਹੀਂ ਹੁੰਦਾ। ਬਾਹਰ ਤਾਂ ਇਸ ਮਨ ਦੀ ਸ਼ਕਤੀ ਹੈ, ਬਾਹਰ ਤਾਂ ਇਸ ਅਸਲ ਮਨ ਦਾ ਧਿਆਨ ਬਾਹਰ ਹੈ। ਉਹ ਧਿਆਨ ਨੂੰ ਮਨ ਕਹੀ ਜਾਂਦੇ ਹਾਂ ਅਸੀਂ। ਧਿਆਨ ਮਾਨ ਮਨ, ਧਿਆਨ ਵੀ ਮਨੇ ਹੈ, ਇਹ ਉਹ ਧਿਆਨ ਹੈ, ਮਨ ਨਹੀਂ ਹੈਗਾ।
ਮਨ ਦਾ ਧਿਆਨ ਹੈ।
ਮਨ ਦਾ ਧਿਆਨ,
ਹਾਂ, ਇਹ ਮਨ ਤਾਂ ਸ਼ਕਤੀ ਹੋਈ ਹੈ ਬਾਹਰਲਾ, ਉਹ ਮਨ ਦੂਜਾ।
ਇਹ ਤਾਂ ਸ਼ਕਤੀ ਹੈ ਉਹਦੀ। ਬਾਹਰਲਾ ਮਨ ਸ਼ਕਤੀ ਹੈ ਉਹਦੀ, ਅਸਲ 'ਚ ਮਨ ਅੰਦਰਲਾ ਇੱਕੋ ਹੀ ਹੈ, ਮਨ ਦੋ ਨਹੀਂ ਹੈਗੇ।
ਹਾਂ, ਇਹ ਯਾਰ ਉਹ ਜੰਮ
ਧਿਆਨ ਹੈ ਉਹਦਾ, ਜਿੱਥੇ ਲਾਉਂਦਾ ਧਿਆਨ ਉੱਥੇ ਹੀ ਲੱਗਦਾ। ਉਹ ਧਿਆਨ ਜਿੱਥੇ ਲਾਉਂਦਾ ਉੱਥੇ ਹੀ ਲੱਗਦਾ। ਤਾਂ ਹੀ ਉਹ ਕਹਿੰਦੇ ਜਿੱਥੇ ਤੈਂ ਲਾਇਆ ਧਿਆਨ ਉੱਥੇ ਲੱਗਿਆ, ਮੇਰਾ ਲਾਇਆ ਤਾਂ ਲੱਗਦਾ ਨਹੀਂ।
ਤੂੰ ਲਾਏ ਤੇ ਤੂੰ ਲੱਗ ਗਈ।
ਜਿੱਤ ਤੂੰ ਲਾਈ ਦਿੱਤੇ ਹੀ ਲੱਗੀ।
ਧਿਆਨ ਤੂੰ ਲਾ ਰਿਹਾ ਪਰਦੇ 'ਚ ਬੈਠਾ, ਦੋਸ਼ ਮੈਨੂੰ ਦਿੰਦਾ ਵੀ ਇਹਨੂੰ ਪੱਟ ਧਿਆਨ ਨੂੰ ਇੱਥੋਂ। ਜਿੰਨਾ ਤੂੰ ਨਹੀਂ ਮੰਨਦਾ ਮੈਂ ਧਿਆਨ ਕਿਵੇਂ ਪੱਟਾਂ? ਅਕਲ ਕਹਿੰਦੀ ਹੈ ਤੂੰ ਆਪ ਜ਼ਿੰਮੇਵਾਰੀ ਲੈਂਦਾ ਨਹੀਂ।
ਦੂਜਾ ਤਾਂ ਧਿਆਨ ਹੀ ਹੈ।
ਦੂਜਾ ਧਿਆਨ ਹੈ, ਮਨ ਨਹੀਂ ਹੈਗਾ ਦੂਜਾ। ਧਿਆਨ ਨੂੰ ਮਨ ਕਹੀ ਜਾਂਦੇ ਅਸੀਂ, ਅੰਦਰਲਾ ਹੀ ਹੈ ਉਹੀ। ਉਹ ਧਿਆਨ ਹੈ, ਬਗਲਾ ਹੈ, ਧਿਆਨ ਹੈ ਅੰਦਰ ਉਹਦਾ ਅੰਦਰ ਧਿਆਨ ਚਲਿਆ ਜਾਂਦਾ, ਬਗਲਾ ਉੱਡ ਜਾਂਦਾ।
ਹੁਣ ਸੁਣਿਆ
ਜਾਂ ਤਿਰਕੁਟੀ ਨਹੀਂ ਰਹਿੰਦੀ, ਕਿਹੜਾ ਗੱਲ ਵੜਦੀ ਹੈ, ਤਿਰਕੁਟੀ ਤਾਂ ਰਹੀ ਨਹੀਂ, ਧਿਆਨ ਤਿਰਕੁਟੀ ਜਾ ਨਹੀਂ ਸਕਦਾ। ਬਗਲਾ ਤਾਂ ਆ ਕੇ ਥੱਲੇ ਸਮਾ ਗਿਆ। ਉਹ ਜਿਹੜਾ ਕਹਿੰਦਾ ਨਾ ਜਾਂ ਐਕਸੀਡੈਂਟ ਤੇ ਪਹਿਲਾਂ ਮੇਰੀਆਂ ਅੱਖਾਂ ਵਿੱਚ ਕੀ, ਉਹ ਧਿਆਨ ਆ ਗਿਆ ਅੰਦਰ। ਉਹਦਾ ਧਿਆਨ ਬਾਹਰੋਂ ਛੱਡ ਕੇ ਬਾਹਰ ਨਹੀਂ ਬਚਾ ਸਕਦਾ। ਧਿਆਨ ਕਹਿੰਦਾ ਹੁਣ ਮੈਂ ਨਹੀਂ ਬਚਾ ਸਕਦਾ, ਉਹ ਆਪਣਾ ਵਾਪਸ ਆ ਗਿਆ ਵੀ ਹੁਣ ਜੋ ਹੋਣਾ ਹੋ ਜਾ, ਬਾਅਦ ਚ ਦੇਖਾਂਗੇ, ਹੁਣ ਐਕਸੀਡੈਂਟ ਤੋਂ ਬਾਅਦ ਦੇਖਾਂਗੇ। ਧਿਆਨ ਛੱਡ ਕੇ ਹਿਰਦੇ ਤਾਂ ਆਉਂਦਾ, ਬਾਹਰਲੀ ਚੋਟ ਬਹੁਤ ਘੱਟ ਲੱਗਦੀ ਹੈ ਜੇ ਧਿਆਨ ਤਿਰਕੁਟੀ 'ਚ ਨਾ ਹੋਵੇ।
ਬਾਹਰ ਵਾਲੀ ਚੋਟ ਮਹਿਸੂਸ ਨਹੀਂ ਹੁੰਦੀ। ਇਸ ਕਰਕੇ ਐਕਸੀਡੈਂਟ ਦੀ ਚੋਟ ਉਦੋਂ ਜਾਂ ਲੱਗਦੀ ਹੈ ਜਦ ਨਹੀਂ ਪਤਾ ਲੱਗਦਾ ਇਹਦਾ, ਬਾਅਦ 'ਚ ਪੀੜ ਹੁੰਦੀ ਹੈ। ਕਿ ਤਿਰਕੁਟੀ ਹੁੰਦਾ ਹੀ ਨਹੀਂ ਜੀਵ ਉਹਦਾ। ਜਦ ਤਿਰਕੁਟੀ ਚ ਆਉਂਦਾ ਜਦ ਪਤਾ ਲੱਗਦਾ। ਤਿਰਕੁਟੀ ਤਾਂ ਛੱਡਦਾ ਵੀ ਜਿਹੜੀ ਇਹ ਹੁਣ ਐਕਸੀਡੈਂਟ ਦੀ ਤਕਲੀਫ ਹੈ ਮੈਨੂੰ ਨਾ ਹੋਵੇ, ਤਿਰਕੁਟੀ ਛੱਡ ਦਿੰਦਾ, ਤਕਲੀਫ ਹੁੰਦੀ ਨਹੀਂ ਉਹਨੂੰ। ਤਿਰਕੁਟੀ ਦਾ ਤਕਲੀਫ ਹੋਊਗੀ ਉਹਨੂੰ, ਤਿਰਕੁਟੀ ਛੱਡ ਦਿੰਦਾ। ਉਹ ਵੀ ਜੋ ਕੋ ਹੋਣਾ ਹੁਣ ਬਾਅਦ ਚ ਦੇਖਾਂਗੇ ਕੀ ਹੋਊਗਾ, ਬਚੂਗਾ ਕੀ ਨਹੀਂ ਬਚੂ, ਬਾਅਦ ਚ ਸੰਭਾਲਾਂਗੇ, ਪਹਿਲਾਂ ਜੋ ਹੁੰਦਾ ਹੋ ਲੈਣ ਦੇ। ਹੁਣ ਇਹਨੂੰ ਇੱਕ ਸਕਿੰਟ ਧਿਆਨ ਆਪਣੀ ਜਗ੍ਹਾ ਆ ਜਾਂਦਾ, ਤਿਰਕੁਟੀ ਛੱਡ ਕੇ ਹਿਰਦੇ ਚ ਆ ਜਾਂਦਾ। ਬਚਾ ਜਿੰਨਾ ਚਿਰ ਬਚਾਉਂਦਾ ਬਚਾ ਲੈਂਦਾ, ਧਿਆਨ ਬਚਾਉਂਦਾ ਹੀ ਹੈ ਨਾ। ਜਦ ਹੱਥ ਖੜੇ ਕਰ ਦਿੰਦਾ ਵੀ ਹੁਣ ਨਹੀਂ ਬਚਣਾ ਮੇਰੇ ਤੇ, ਇੱਕਦਮ ਪਿੱਛੇ ਆ ਜਾਂਦਾ। ਹਾਂਜੀ।
ਮਰਮੀ ਹੋਏ ਸੋ ਮਨ ਕੋ ਜਾਣੈ।
ਮਰਮੀ ਹੋਏ ਤਾਂ ਮਨ ਕੋ ਜਾਣੈ, ਇਹ ਤਾਂ ਖੋਜੀ ਹੋਵੇ ਤਾਂ ਇਹਨਾਂ ਗੱਲਾਂ ਨੂੰ ਸਮਝੇ ਕਿਉਂ ਧਿਆਨ ਚਲਿਆ ਜਾਂਦਾ। ਖੋਜ ਦਾ ਵਿਸ਼ਾ ਇਹ। ਮਨ ਨੂੰ ਉਹ ਜਾਣੂਗਾ ਜਿਹੜਾ ਖੋਜੀ ਹੈ। ਇਹ ਜਿਹੜੇ ਮਨੋਵਿਗਿਆਨੀ ਨੇ ਖੋਜੀ ਨਹੀਂ ਹੁੰਦੇ, ਨਹੀਂ ਜਾਣ ਸਕਦੇ ਮਨ ਨੂੰ। ਮਨੋਵਿਗਿਆਨੀਆਂ ਨੇ ਮਨ ਨਹੀਂ ਜਾਣਿਆ ਮਨ ਕੀ ਹੁੰਦਾ। ਮਨ ਦੇ ਫੰਕਸ਼ਨ, ਮਾੜੇ ਮੋਟੇ ਫੰਕਸ਼ਨਾਂ ਬਾਰੇ ਗੱਲ ਕਰ ਸਕਦੇ ਨੇ ਉਹ। ਮਨ ਕੀ ਸੋਚਦਾ, ਕੀ ਕਰਦਾ, ਮਾੜਾ ਮੋਟਾ ਇਹਨਾਂ ਨੂੰ ਫੇਂਟ ਜਿਹਾ ਗਿਆਨ ਹੈ, ਇਹਨੂੰ ਬਹੁਤ ਫੇਂਟ ਮਨ ਬਾਰੇ। ਮਨੋਵਿਗਿਆਨੀਆਂ ਨੂੰ ਕੋਈ ਖਾਸ ਨਹੀਂ ਗਿਆਨ ਹੁੰਦਾ ਇਹਨਾਂ ਨੂੰ। ਮਰਮੀ ਹੁੰਦਾ ਮਨ ਦਾ ਖੋਜੀ, ਮਨ ਕੀ ਹੈ ਉਹਦੀ ਖੋਜ ਕਰੇ, ਮਨ ਦੀ ਖੋਜ ਨਹੀਂ ਕੋਈ ਕਰ ਰਿਹਾ ਮਨੋਵਿਗਿਆਨੀ, ਤਾਂ ਮਨ ਕੋ ਜਾਣੇ।
ਮਰਮੀ ਹੋਏ ਤਾਂ ਮਨ ਕੋ ਜਾਣੈ।
ਮਨ ਕੀ ਹੈ ਨਹੀਂ ਦੱਸ ਰਿਹਾ ਕੋਈ ਮਨੋਵਿਗਿਆਨੀ, ਉਹਨਾਂ ਨੂੰ ਕੀ ਪਤਾ, ਮਨੋਵਿਗਿਆਨੀ ਦਾ ਵਿਸ਼ਾ ਹੀ ਨਹੀਂ ਹੈ। ਹਾਂਜੀ।
ਮਤ ਕੋਈ ਮਨ ਮਿਲਤਾ ਬਿਲਮਾਵੈ, ਮਗਨ ਭਇਆ ਤੇ ਸੋ ਸੱਚ ਪਾਵੈ।
ਮਤ ਕੋਈ ਮਨ ਮਿਲਤਾ ਬਿਲਮਾਵਾ, ਜਦੋਂ ਮਨ ਆਪਣੇ ਸੱਚ ਨਾਲ ਮਿਲਣ ਲੱਗੇ ਨਾ ਝੂਠ ਤਿਆਗ ਕੇ, ਜਦੋਂ ਮਨ ਆਪਣਾ ਧਿਆਨ ਮਾਇਆ ਚੋਂ ਪੱਟ ਕੇ ਆਪਣੇ ਨਾਲ ਹੀ ਮਿਲਾਉਣਾ ਚਾਹੁੰਦਾ ਹੋਵੇ, ਜਦ ਅੰਤਰ ਧਿਆਨ ਹੁੰਦਾ ਤਾਂ ਇਹ ਸੱਚ ਨਾਲ ਮਿਲ ਜਾਂਦਾ, ਸੱਚਖੰਡ ਹੁੰਦਾ।
ਮਗਨ ਭਇਆ ਤੇ ਸੋ ਸੱਚ ਪਾਵੈ।
ਜੇ ਇਹੋ ਜਿਹੀ ਅਵਸਥਾ ਆਵੇ, ਮਨ ਤਿਆਗਣਾ ਚਾਹੁੰਦਾ ਹੋਵੇ ਜਿਉਂਦੇ ਜੀ ਸੰਸਾਰ ਨੂੰ, ਤ੍ਰਿਕੁਟੀ ਛੱਡਣਾ ਚਾਹੁੰਦਾ ਹੋਵੇ, ਮਤ ਕੋਈ ਮਨ ਮਿਲਤਾ ਬਿਲਮਾਵਾ,
ਬਿਲਮਾਵੈ।
ਫਿਰ ਇਹ ਨਾ ਸੋਚ ਲਵੇ ਵੀ ਆ ਜੋ ਨਿਆਣੇ ਛੋਟੇ ਨੇ ਜਾਂ ਕੋਈ ਗੱਲ ਹੈ, ਤੇ ਦੇਰ ਨਹੀਂ ਕਰਨੀ ਚਾਹੀਦੀ।
ਬਿਲੰਬ ਨਾ ਬਿਲੰਬ ਧਰਮੰ, ਧਰਮ ਕਰਦਾ ਹੋਇਆ ਸੱਚ ਵੱਲ ਨੂੰ ਜਾਂਦਾ ਹੋਇਆ ਦੇਰ ਨਹੀਂ ਕਰੀਦੀ। ਜੇ ਮਨ ਦੀ ਸਲਾਹ ਹੋ ਜਾਏ ਨਾ ਸੱਚ ਵੱਲ ਜਾਣ ਨੂੰ, ਕਹਿੰਦਾ ਚੱਲ ਚੱਲੀਏ ਫਟਾਫਟ, ਜਲਦੀ ਕਰ, ਜੁੱਤੀ ਜੱਤੀ ਵੀ ਰਾਹ 'ਚ ਪਾ ਲਾਂਗੇ, ਕੋਟ ਚੱਕ ਲੈ, ਕੀ ਪਤਾ ਬੇਸਲਾਹ ਕਰ ਲਵੇ ਮਨ ਜਦੇ।
ਮਗਨ ਭਇਆ ਤੇ ਸੋ ਸੱਚ ਪਾਵੈ।
ਮਤ ਕੋਈ ਮਨ ਮਿਲਤਾ ਬਿਲਮਾਵੈ। ਬੱਚੇ ਨੂੰ ਕੋਈ ਚੀਜ਼ ਮੰਨ ਜਾਏ ਨਾ ਮਾਂ ਬਾਪ, ਫਿਰ ਉਹ ਕਾਹਲੀ ਬਹੁਤ ਕਰਦਾ। ਉਹਨੂੰ ਕਦੇ ਕਦੇ ਹੁਣ ਤਾਂ ਮੰਨੇ ਹੋਏ ਨੇ, ਕਦੇ ਬੇਸਲਾਹ ਨਾ ਕਰ ਦੇਣ, ਫੇਰ ਨਹੀਂ ਉਹ ਚੈਨ ਲੈਣ ਦਿੰਦਾ, ਨਾ ਕੋਈ ਖਾਵੇ ਨਾ ਖਾਣ ਦਵੇ ਨਾ, ਉਹ ਤਾਂ ਫੇਰ ਤਾਂ ਕੱਪੜਾ ਨਹੀਂ ਪਾਉਣ ਦਿੰਦਾ। ਫਿਰ ਕਹਿੰਦਾ ਹੁਣੇ ਕਰੋ, ਛੇਤੀ ਕਰੋ, ਉਹ ਤਾਂ ਦੁਕਾਨ ਬੰਦ ਹੋ ਜੂਗੀ, ਉਹ ਤਾਂ ਐ ਹੋ ਜੂ ਤੇ ਸੌਦਾ ਨਾ ਮੁੱਕ ਜਵੇ, ਵਧੀਆ ਵਧੀਆ ਚੀਜ਼ਾਂ ਕੋਈ ਲੈ ਜਾਵੇ, ਆਪਾਂ ਨੂੰ ਘਟੀਆ ਮਿਲੇ। ਉਹ 100 ਮਤਲਬ ਹੈ ਗੱਲ ਰਾਇ ਦਊਗਾ, ਕਿਉਂ? ਉਹਨੂੰ ਪਤਾ ਵੀ ਬੇਸਲਾਹ ਨਾ ਕਰ ਦੇਣ। ਗੱਲ ਅਸਲ 'ਚ ਇਹ ਹੁੰਦੀ ਹੈ, ਇਹ ਮਨ ਦਾ ਕੋਈ ਭਰੋਸਾ ਨਹੀਂ, ਉਹ ਵੀ ਜਾਣਦਾ। ਅੱਜ ਮਸਾਂ ਮੰਨੇ ਨੇ, ਜੇਕਰ ਘੜੀ ਕੁ ਨੂੰ ਕਹਿਤਾ ਵੀ ਚਲੋ ਅੱਜ ਤਾਂ ਪੈਸੇ ਅੱਜ ਕੋਈ ਨਹੀਂ, 2-4 ਦਿਨ ਠਹਿਰ ਕੇ ਲੈ ਲਾਂਗੇ, ਮੇਰਾ ਆੜਾ ਦਾ ਕੁੰਡਾ ਮੁੱਦਾ ਹੋ ਗਿਆ। ਜਿਵੇਂ ਉਹਨੂੰ ਪਤਾ ਨਾ ਬੱਚੇ ਨੂੰ ਆਪਣੇ ਸਵਾਰਥ ਦਾ, ਇਵੇਂ ਮਨ ਜੇ ਮਿਲਦਾ ਹੋਵੇ, ਮੰਨਿਆ ਹੋਵੇ, ਦੇਰ ਨਹੀਂ ਕਰਨੀ ਚਾਹੀਦੀ, ਇਹਨੂੰ ਟਾਈਮ ਨਹੀਂ ਦੇਣਾ ਚਾਹੀਦਾ, ਇਹਨੂੰ ਸੋਚਣ ਦਾ ਟਾਈਮ ਨਾ ਦਿਓ। ਜਿੱਦਣ ਧਰਮ ਵੱਲ ਨੂੰ ਮੰਨ ਜਵੇ, ਧਰਮ ਵੱਲ ਜਾਣ ਨੂੰ ਜਿੱਦਣ ਮਨ ਮੰਨ ਜੇ, ਇਹਨੂੰ ਸੋਚਣ ਦਾ ਟਾਈਮ ਨਾ ਦਿਓ। ਜੇ ਇਹਨੂੰ ਸੋਚਣ ਦਾ ਟਾਈਮ ਦਿੱਤਾ, ਨਹੀਂ ਜਾਣਾ। ਫਿਰ ਕਿਸੇ ਨਾਲ ਸਲਾਹ ਕਰ ਲੂ, ਕਿਸੇ ਤੋਂ ਪੁੱਛ ਲੂ, ਸਾਰੀ ਦੁਨੀਆ ਉਲਟੀ ਸਲਾਹ ਦੇਣ ਵਾਲੀ ਹੈ ਇਹਨੂੰ। ਮਤ ਕੋਈ ਮਨ ਮਿਲਤਾ
ਬਿਲਮਾਵੈ।
ਬਿਲੰਬ ਨਾ ਕਰੇ।
ਮਗਨ ਭਇਆ,
ਪਰ ਜਦੇ ਫੈਸਲਾ ਕਰਾ ਲਵੇ, ਬਿਲਾਵੇ ਗੂਠਾ ਇੱਥੇ ਚੱਲ, ਫਿਰ ਜਦੇ ਗੂਠਾ ਲਵਾ ਲਵੇ ਵੀ ਹੁਣ ਤੂੰ ਜਾ ਭੱਜ। ਹਾਂਜੀ,
ਮਗਨ ਭਇਆ ਤੇ ਸੋ ਸੱਚ ਪਾਵੈ,
ਮਗਨ ਪਿਆ, ਜਦ ਮਨ ਮਿਲ ਜਾਂਦਾ ਫਿਰ ਮਗਨ ਹੋ ਜਾਂਦਾ। ਮਗਨ ਪਿਆ, ਜਦ ਮਗਨ ਹੋ ਜਾਂਦਾ ਮਨ,
ਤਉ ਸੋ ਸੱਚ ਪਾਵੈ।
ਸੋ ਸੱਚ ਪਾਵੇ। ਮਗਨ ਕਦ ਹੁੰਦਾ?
ਮੰਮਾ
ਮਗਨ ਕੀ ਹੁੰਦਾ?
ਮਗਨ ਭਇਆ ਤੇ ਸੋ ਮਗਨ ਭਇਆ ਤੇ ਸੋ ਸੱਚ ਪਾਵੈ।
ਮਗਨ ਕੀ ਹੁੰਦਾ? ਮਗਨ ਸ਼ਬਦ ਕਿੱਥੋਂ ਆਇਆ? ਆਪਾਂ ਕਹਿੰਦੇ ਵੀ ਅੱਗ ਮੰਗਿਆ ਹੀ ਨਾ, ਥੋੜੀ ਥੋੜੀ ਜਲਣ ਲੱਗਦੀ ਅੱਗ, ਉਹਨੂੰ ਕਹਿੰਦਾ ਮੰਗਿਆ ਹੀ।
ਬਾਜਾ ਜਾਣ ਲੱਗ ਗਿਆ ਨਾ, ਗੁਰ ਗਿਆਨ ਘਟ ਬਲਿਆ, ਜਾਣਨਾ ਤਾਂ ਮਨ ਨਹੀਂ ਹੈ। ਜਦ ਗੁਰ ਗਿਆਨ ਘਟ ਬਲਦਾ ਤਾਂ ਫਿਰ ਇਹਨੂੰ ਮਗਣ ਦਿਓ, ਇਹਨੂੰ ਜਲਣ ਦਿਓ। ਹੋਰ ਗੁਰ ਗਿਆਨ ਘਟ ਬਲਿਆ, ਫੇਰ ਜਿਉਂ ਜਿਉਂ ਗਿਆਨ ਚਾਨਣ ਇਹਦੇ ਅੰਦਰ ਆਪ ਹੀ ਹੁੰਦਾ, ਫਿਰ ਮਗਨ ਹੁੰਦਾ ਹੈ ਉਹਨੂੰ ਦੇਖ ਕੇ ਅੰਦਰ ਉਹੀ ਪ੍ਰਾਪਤੀ ਹੈ ਇਹਦੀ, ਇਹਦੇ ਅੰਦਰ ਦੇ ਚਾਨਣ ਦੀ ਉਹਦੀ ਪ੍ਰਾਪਤੀ ਹੈ। ਉੱਥੇ ਜਿਹੜਾ ਧਿਆਨ ਹੋ ਜਾ ਮੈਨੂੰ ਕੀ ਮਿਲ ਰਿਹਾ, ਕਿੱਥੋਂ ਮਿਲ ਰਿਹਾ, ਇਹਨੂੰ ਐ ਨਹੀਂ ਪਤਾ ਲੱਗਦਾ ਕਿੱਥੋਂ ਮਿਲ ਰਿਹਾ ਮੈਨੂੰ। ਚਾਨਣ ਦਾ ਹੋ ਰਿਹਾ, ਇਹ ਨਹੀਂ ਪਤਾ ਕਿੱਥੋਂ ਹੋ ਰਿਹਾ। ਫੇਰ ਇਹ ਮਗਨ ਹੁੰਦਾ, ਮਗਨ ਪਿਆ
ਤੇ ਸੋ ਸੱਚ ਪਾਵੈ।
ਪਰ ਸੱਚ ਪਾਵਾ। ਜਦ ਮਗਨ ਹੋ ਜਾਂਦਾ, ਇਹਦੇ ਅੰਦਰ ਗੁਰ ਗਿਆਨ ਘਟ ਬਣਨ ਲੱਗ ਜਾਂਦਾ, ਸਾਰਾ ਸੱਚ ਦਾ ਚਾਨਣ ਹੋ ਜਾਂਦਾ ਇਹਦੇ ਅੰਦਰ। ਜਦ ਪੂਰਾ ਭਾਂਬੜ ਵਲਦਾ ਹੈ, ਫਿਰ ਚਾਨਣ ਹੋਏ ਜਾਣਾ। ਪਰ ਅੱਗ ਮੰਗਦੀ ਮੰਗਦੀ ਉਹ ਬਲਦੀ ਹੈ ਨਾ। ਫਿਰ ਗਿਆਨ ਪ੍ਰਚੰਡ ਹੁੰਦਾ ਹੈ, ਗਿਆਨ ਖੰਡ ਮੈਂ ਗਿਆਨ ਪ੍ਰਚੰਡ ਕਦ ਹੁੰਦਾ?
ਪ੍ਰਚੰਡ।
ਜਦ ਸ਼ਬਦ ਵਿਚਾਰ ਕਰਦਾ। ਸ਼ਬਦ ਵਿਚਾਰ 'ਚ ਲੱਗੇ ਦਾ ਇਹ ਘਟਨਾ ਵਾਪਰਦੀ ਹੈ। ਸ਼ਬਦ ਵਿਚਾਰ 'ਚ ਲੱਗੇ ਲੱਗੇ ਦਾ ਇਹ ਘਟਨਾ ਵਾਪਰਨੀ ਹੈ। ਗਿਆਨ ਖੰਡ, ਗਿਆਨ ਖੰਡ ਹੈ ਜਾਂ ਸ਼ਬਦ ਵਿਚਾਰ ਕਰਦਾ। ਇੱਥੇ ਗਿਆਨ ਪ੍ਰਚੰਡ ਹੋਣਾ, ਇੱਥੇ ਮਗਨ ਹੋਣਾ ਇਹਨੇ। ਬਸ ਜਦ ਮਗਨ ਤਾਂ ਹੋਣਾ ਜਦੋਂ ਚਿੰਨਾੜੀ ਜਲ ਪੈਣੀ ਹੈ। ਜਦੋਂ ਜਲ ਪਿਆ ਫੇਰ ਮਗਨ ਹੋਣਾ।
ਮਮਾ ਮਨ ਸਿਉ ਕਾਜ ਹੈ, ਮਮਾ ਮਨ ਸਿਉ ਕਾਜ ਹੈ।
ਜੇ ਸ਼ਬਦ ਮੇਰਾ ਪਿਆਰ ਗੁਰੂ ਅਪਾਰਾ।
ਗਿਆਨ ਖੰਡ ਮੈਂ ਗਿਆਨ ਪ੍ਰਚੰਡ, ਤਿੱਥੇ ਨਾਦ, ਇੱਥੇ ਹੁਣ ਨਾਦ ਜਦੇ ਉਹ ਜਿਹੜੀ ਹੈ ਨਾ ਅੱਗ ਜਾਂ ਬਲਦੀ ਹੈ, ਅੱਗ ਜਾਂ ਬਲਦੀ ਉਹਦਾ ਆਵਾਜ਼ ਨਹੀਂ ਆਉਂਦੀ, ਉਹੀ ਤਾਂ ਨਾਦ ਹੈ, ਹੋਰ ਨਾਦ ਕੀ ਹੈ। ਉਹ ਜਦ ਅੱਗ ਬਲਦੀ ਹੈ ਆਵਾਜ਼ ਨਹੀਂ ਆਉਂਦੀ, ਉਹ ਗਿਆਨ ਜਾਂ ਬਲਦਾ ਉਹਦੀ ਆਵਾਜ਼ ਦਾ ਨਾਂ ਹੀ ਨਾਮ ਹੈ, ਹੋਰ ਨਹੀਂ ਕੁਛ ਹੈਗਾ। ਅੱਗ ਬਲਦੀ ਹੈ ਆਵਾਜ਼ ਨਹੀਂ ਆਉਂਦੀ, ਆਵਾਜ਼ ਵਿੱਚ ਗਿਆਨ ਬਲਦਾ ਉਹਦੀ ਵੀ ਆਵਾਜ਼ ਆਉਂਦੀ ਹੈ।
ਗੁਰ ਗਿਆਨ ਘਟ ਬਲਿਆ,
ਗੁਰ ਗਿਆਨ ਘਟ ਬਲਿਆ, ਪਰ ਉੱਥੇ ਹੋਊਗਾ ਜਿੱਥੇ ਬਲੂਗਾ ਤਾਂ ਹੀ ਆਊਗੀ ਆਵਾਜ਼, ਆਵਾਜ਼ ਬਾਹਰ ਨਹੀਂ ਆਉਂਦੀ ਉਹਦੀ।
ਘਟ ਜੇ ਬਲਿਆ।
ਇੱਥੇ ਹੁਣ ਕੋਲ ਖੜਾਂਗੇ ਅੱਗ ਦੀ ਆਵਾਜ਼ ਆਊ, ਉੱਥੇ ਦੂਏ ਮਹੱਲੇ ਚ ਆ ਜੂਗੀ ਜਾ ਕੇ। ਅੱਗ ਆਪਣੇ ਘਰ ਚੱਲਦੀ ਹੈ, ਦੂਏ ਘਰ ਚ ਕਿਵੇਂ ਆਵਾਜ਼ ਚਲੀ ਜਾਊ ਉਹਦੀ? ਉਹ ਵੀ ਉੱਥੇ ਹੀ ਆਊ ਆਵਾਜ਼ ਨੇੜੇ, ਬਾਹਰ ਕਿਵੇਂ ਆ ਜੂ? ਉੱਥੇ ਹੀ ਆਉਂਦੀ ਹੈ, ਉੱਥੇ ਤਿੱਥੇ ਨਾਦ, ਉੱਥੇ ਹੀ ਨਾਦ ਹੈ। ਹਾਜ਼ਰ ਨੂੰ ਤਾਂ ਸੁਣ ਲੂ, ਹਾਜ਼ਰ ਤੇ ਬਿਨਾਂ ਤਾਂ ਅੱਗੇ ਨਹੀਂ ਜਲਦੀ। ਜਲਣਾ ਤਾਂ ਮਨ ਨਹੀਂ ਹੈ, ਉਹ ਮਨ ਹੈ ਕਾਹਨੂੰ ਜਲਣਾ, ਮਨ ਦੀ ਮੈਲੇ ਜਲਣੀ ਹੈ। ਮਨ ਨਹੀਂ ਜਲਦਾ ਹੁੰਦਾ, ਮਨ ਸ਼ੁੱਧ ਹੁੰਦਾ ਹੁੰਦਾ ਜਲ ਕੇ। ਪਰਦੇਸੀ ਕੇ ਘਾਕਰ ਹੈ, ਚੌਂਦਸ ਲੱਗਾ ਅੱਗ। ਅੱਗ ਤਾਂ ਇਹਦੀ ਜਿਹੜੀ ਮਾਇਆ ਹੈ ਉਸ ਨੂੰ ਲੱਗਣੀ ਹੈ, ਸ਼ੁੱਧ ਹੋਣਾ ਇਹਨੇ।
ਮਾਇਆ ਹੀ ਜਲਣੀ ਹੈ। ਚੌਂ ਦਿਸ ਲਾਗੇ ਆਗ,
ਖਿੰਥਾ ਜਲ ਕੋਇਲਾ।
ਖਿੰਤਾ ਜਲ ਕੋਇਲਾ ਭਾਈ, ਆ ਉੱਤੇ ਲੱਗਿਆ ਜਿਹੜੀ ਖਿੰਤਾ ਨਾ ਮਾਇਆ ਇਹ ਜਲਣੀ ਹੈ। ਤਾਗੇ ਆਂਚ ਨਾ ਲਾਗ, ਸੰਤੋਖ ਨੂੰ ਨਹੀਂ ਆਂਚ ਲੱਗਦੀ ਹੁੰਦੀ ਅੰਦਰ।